ਸਰ ਆੰਦੂ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਭਰ ਦੇ ਵਿੱਚ ਸਕੂਲਾਂ ਦੇ ਉਗਾਟਨ ਕੀਤੇ ਜਾ ਰਹੇ ਨੇ ਇੱਕ ਸਵਾਲ ਸੀ ਜਦੋਂ ਪੰਜਾਬ ਦੇ ਲੋਕਾਂ ਦਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ ਕਿ ਦੁਬਾਰਾ ਵਿਸ਼ਵਾਸ ਬਣੂਗਾ ਇਹਦੇ ਨਾਲ ਵਿਸ਼ਵਾਸ ਬਣੂਗਾ ਨਹੀਂ ਵਿਸ਼ਵਾਸ ਬਣ ਚੁੱਕਿਆ ਹੈ ਕਿਉਂਕਿ ਬਦਲਾਅ ਮਹਿਸੂਸ ਕਰ ਰਹੇ ਨੇ ਲੋਕ ਅੱਜ ਜਿੱਥੇ ਆਪਾਂ ਖੜੇ ਆ ਇਸ ਸਕੂਲ ਦੇ ਵਿੱਚ 1962 ਦੇ ਕਮਰੇ ਬਣੇ ਹੋਏ ਸੀ ਜਿਹੜੇ ਕਿਸੇ ਵੀ ਸਮੇਂ ਡਿੱਗ ਸਕਦੇ ਸੀ 70 ਸਾਲ ਤੱਕ ਦੀ ਲਾਈਫ ਨਹੀਂ ਹੁੰਦੀ ਹਰ ਸਮੇਂ ਖਾਤਰਾ ਬਣਿਆ ਰਹਿੰਦਾ ਸੀ ਸਾਡੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਬਦਲਾਅ ਦੇ ਤਹਿਤ ਇਹਦੇ 30 ਲੱਖ 80 ਹਜ਼ਾਰ 780 ਰੁਪਏ ਭੇਜੇ ਨੇ ਉੱਪਰ ਦੋ ਕਮਰੇ ਬਣੇ ਨੇ ਆ ਜਿਹੜੇ نیچے ਤਿੰਨ ਕਮਰੇ ਸੀ ਇਹਨਾਂ ਨੂੰ ਉੱਚਾ ਚੱਕ ਕੇ ਇਹਨਾਂ ਤੇ ਲੈਂਟਰ ਪਾਏ ਨੇ ਅੱਜ ਇਸ ਸਕੂਲ ਦੇ ਵਿੱਚ 240 240 ਬੱਚੇ ਨਹੀਂ 270 270 270 ਬੱਚੇ ਆ ਨੌ ਕਮਰੇ ਨੇ ਤੇ 10 ਟੀਚਰ ਨੇ ਦੇ ਬਦਲਾਇਆ ਇਹ ਸਮਾਰਟ ਸਕੂਲ ਹੈ ਕਦੇ ਦੇਖਿਆ ਸੀ ਕਦੇ ਸੁਣਿਆ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਹੋਏਗਾ ਉਥੇ ਪੈਨਲ ਲੱਗੇ ਆ ਤੁਸੀਂ ਦੇਖ ਕੇ ਆਈਏ ਮੈਂ ਤੁਹਾਨੂੰ ਇਹ ਵੀ ਕਹੂੰਗਾ ਦੇਖ ਕੇ ਆਓ ਉਥੇ ਇਸ ਤਰ੍ਹਾਂ ਦੇ ਪੈਨਲ ਤੁਹਾਨੂੰ ਕਿਤੇ ਪ੍ਰਾਈਵੇਟ ਸਕੂਲਾਂ ਜਿਨੇ ਮਿਲਣਗੇ ਕਾਂਗਰਸ ਸਰਕਾਰ ਦੇ ਵੇਲੇ ਵੀ ਸਮਾਰਟ ਸਕੂਲ ਬਣੇ ਦੇਖੋ ਸਮਾਰਟ ਸਕੂਲ ਚੀਜ਼ ਨਾ ਹੈ ਇੱਕ ਪਰ ਅਸਲ ਸਮਾਰਟ ਸਕੂਲ ਉਹ ਹੁੰਦਾ ਹੈ ਜਿਹੜਾ ਦੇਖਣ ਦੇ ਵਿੱਚ ਉੱਤੇ ਪੂਰੀ ਫੈਸਿਲਿਟੀ ਹੋਵੇ ਪੂਰਾ ਇਨਫਰਾਸਟ੍ਰਕਚਰ ਹੋਵੇ ਸਾਫ ਸੁਥਰੇ ਬਾਥਰੂਮ ਨੇ ਆ ਦੂਜੀਆਂ ਪਾਰਟੀਆਂ ਵਾਲੇ ਰੌਲਾ ਪਾਈ ਜਾਂਦੇ ਆ ਕਹਿੰਦੇ ਬਾਥਰੂਮ ਦਾ ਅਧਗਾਟਨ ਕਰਤਾ ਮੈਂ ਸਮਝਦਾ ਬਾਥਰੂਮ ਸਭ ਤੋਂ ਜ਼ਰੂਰੀ ਨੇ ਸਾਡੀਆਂ ਬੇਟੀਆਂ ਨੂੰ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਸੀ ਉੱਤੇ ਤੇ ਉਹਦੇ ਅਧਗਾਟਨ ਹੋ ਕੀ ਗਣਾ ਹੋ ਗਿਆ ਆ ਸਾਡੇ ਟੀਚਰ ਖੜੇ ਨੇ ਫਿਨਲੈਂਡ ਭੇਜਿਆ ਇਹਨਾਂ ਨੂੰ ਸਿੰਗਾਪੁਰ ਭੇਜੇ ਅਸੀਂ ਉਹਨਾਂ ਨੇ ਤਾਂ ਉਸ ਗੱਲ ਤੇ ਵੀ ਰੌਲਾ ਪਾ ਲਿਆ ਤੇ ਕਹਿੰਦੇ ਜੀ ਉੱਥੇ ਟੀਚਰਾਂ ਨੂੰ ਕਿਹਾ ਭੇਜਿਆ ਵਕਤ ਦੇ ਹਾਨੀ ਬਣਾਣਾ ਅਸੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਬੱਚਿਆਂ ਨੂੰ ਤਾਂ ਅਸੀਂ ਉਹ ਸਭ ਕੁਝ ਕਰਾਂਗੇ ਜਿਹੜਾ ਬੱਚਿਆਂ ਦੇ ਲਈ ਜ਼ਰੂਰੀ ਹੈ ਇੱਕ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਮੁਹਿੰਮ ਚਲਾਈ ਗਈ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਉੱਪਰ ਨਿਗਰਾਨੀ ਰੱਖੀ ਜਾਵੇ ਜੇ ਕਈ ਵਾਰ ਕੋਈ ਬਦਲਾਅ ਨਜ਼ਰ ਆਉਂਦਾ ਹੈ ਤਾਂ ਟੀਚਰਾਂ ਨੂੰ ਜਾਂ ਪ੍ਰਿੰਸੀਪਲ ਨੂੰ ਦੱਸਦੇ ਹੋ ਤਾਂ ਜੋ ਕੋਈ ਬੱਚਾ ਨਸ਼ਾ ਨਾ ਕਰਦਾ ਹੋਵੇ ਇਹ ਵੀ ਨਸ਼ੇ ਵਾਲੀ ਮੁਹਿੰਮ ਦੇ ਤਹਿਤ ਜਿਹੜੀ ਚੋੜਿਆ ਗਿਆ ਇਸ ਨੂੰ ਪਰ ਦੇਖਦੇ ਹਾਂ ਕਿ ਆਪਣੇ ਮੂਨਕ ਦੇ ਵਿੱਚ ਹੀ ਜਿਹੜੇ ਸਕੂਲਾਂ ਦੇ ਨਵੇਂ 200 ਮੀਟਰ ਦਾ ਏਰੀਆ ਹੁੰਦਾ ਹੈ ਉੰਤੋਂ ਦੇ ਉੱਪਰ ਕੈਮੀਕਲ ਵਾਲੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ એનર્ਜੀ ਡਰਿੰਕ ਕਿਹਾ ਜਾਂਦਾ ਹੈਗਾ ਉਹ ਬੈਨ ਕੀਤਾ ਗਿਆ ਨੇ ਸ਼ਹਿਰ ਵਿਭਾਗ ਨੇ ਪਹਿਲਾਂ ਆਰਡਰ ਦਿੱਤੇ ਜਿਉਂ ਕਿ ਇਹ ਸਕੂਲਾਂ ਦੇ ਨੇੜੇ ਇੱਕ ਨਹੀਂ ਮਿਲਣਗੀਆਂ 200 ਮੀਟਰ ਦਾ ਏਰੀਆ ਪਰ ਸ਼ਰਿਆਂ ਮੂਲਕ ਦੇ ਵਿੱਚ ਦੁਕਾਨਾਂ ਦੇ ਉੱਪਰ ਵਿੱਚ ਯਾਰ ਇਹ ਪ੍ਰਸ਼ਾਸਨ ਦਾ ਇੱਕ ਅੱਗੇ ਵੱਲ ਨੂੰ ਕੋਈ ਧਿਆਨ ਲਿਆ ਮੈਨੂੰ ਇੱਕ ਦੱਸੋ ਤੁਸੀਂ ਹੁਣੇ ਕਾਰਵਾਈ ਕਰਾਉਣੀ ਆ ਪੰਜਾਬ ਸਰਕਾਰ ਪੂਰੀ ਤਰ੍ਹਾਂ ਦਿੜ੍ਹ ਸੰਕਲਪ ਹੈ ਨਸ਼ੇ ਦਾ ਕਾਰੋਬਾਰ ਖਤਮ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਹੈ ਕਿ ਜੋ ਨਸ਼ੇ ਦੇ ਕਾਰੋਬਾਰ ਕਰਦੇ ਨੇ ਜਾਂ ਤਾਂ ਪੰਜਾਬ ਛੱਡ ਦੇਣਾ ਤੇ ਜਾਂ ਨਸ਼ੇ ਦਾ ਕਾਰੋਬਾਰ ਛੱਡ ਦੰਨ ਅੱਜ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਡਰੋਨ ਜਿਨ੍ਹਾਂ ਦੇ ਰਾਹੀਂ ਨਸ਼ਾ ਆਉਂਦਾ ਸੀ ਉਹ ਡਰੋਨ ਨੇ ਜਿਹੜੇ ਇੱਥੇ ਰিসিਵ ਕਰਨ ਵਾਲਾ ਪੰਜਾਬ ਦੇ ਵਿੱਚ ਕੋਈ ਨਹੀਂ ਔਰ ਜ਼ਿੰਮੇਵਾਰ ਕੋਨਾ 1800 ਕਰੋੜ ਰੁਪਏ ਦੀਆਂ ਡਰੱਗਸ ਨੇ ਜਿਹੜੀਆਂ ਗੁਜਰਾਤ ਦੇ ਵਿੱਚ ਫੜੀਆਂ ਨੇ ਇਹ ਉੱਥੇ ਚਾਤੀਮਾਨ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਪਰ ਪੰਜਾਬ ਸਰਕਾਰ ਹੈ ਜਿਹੜੀ ਬਿਲਕੁਲ ਜਿਹੜੇ ਗੁੰਡੇ ਆਦਮੀ ਦੇ ਲੋਕਾਂ ਦੇ ਕਬਜ਼ੇ ਕਰਕੇ ਕੋਠੀਆਂ ਬਾਈਆਂ ਹੋਈਆਂ ਦੀ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਇੱਥੇ ਆਪ ਤਮੰਜਲੇ ਮਕਾਨ ਬਣਾਏ ਬੈਠੇ ਤੇ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ ਲੋੜ ਪੈਂਦੀ ਹੈ ਕਿਸੇ ਬਦਮਾਸ਼ ਦੇ ਪੱਤ ਦੇ ਗੋਲੀ ਵੀ ਲੱਗ ਰਹੀ ਹੈ ਉਸੇ ਸਾਡਾ ਸਪਸ਼ਟ ਕਹਿਣਾ ਹੈ ਇਹ ਨਸ਼ੇ ਦਾ ਜਿਹੜਾ ਕੋਡ ਹੈ ਮੈਂ ਉਸ ਗੱਲ ਤੇ ਨਹੀਂ ਜਾਣਾ ਚਾਹੁੰਦਾ ਕਿਵੇਂ ਸ਼ੁਰੂ ਹੋਇਆ ਕਿਸ ਤਰ੍ਹਾਂ ਹੋਇਆ ਸਾਰੇ ਤੁਸੀਂ ਜਾਣਦੇ ਆ ਪਰ ਪੰਜਾਬ ਸਰਕਾਰ ਇਸ ਨੂੰ ਖਤਮ ਕਰੇਗੀ ਇਹ ਮੁਹਿੰਮ ਕੋਈ 10 ਵੀ ਦਿਨ ਦੀ ਮੁਹਿੰਮ ਨਹੀਂ ਹੈ ਅਕਾਲੀ ਦਲ ਇਹ ਮੁਹਿੰਮ ਹੈ ਜਿਹੜੀ ਉਦੋਂ ਤੱਕ ਚੱਲੂਗੀ ਜਦੋਂ ਤਾਈ ਨਸ਼ੇ ਨੂੰ ਜੜ ਤੋਂ ਖਤਮ ਨਹੀਂ ਕਰ ਦਾਂਗੇ ਅਕਾਲੀ ਦਲ ਦਾ ਗੱਲ ਇੱਕ ਬਿਆਨ ਆਇਆ ਕਹਿੰਦੇ ਨਹੀਂ ਪੱਥਰ ਰੱਖਣ ਦੇ ਉੱਪਰ ਜਿੰਨਾ ਪੈਸਾ ਖਰਚੇ ਜਾਂਦਾ ਹੈ ਇਹ ਉਹ ਵੀ ਸਕੂਲਾਂ ਦੇ ਉੱਪਰ ਲਾ ਦਾਂਗੇ ਤਾਂ ਚੰਗਾ ਹੋਊਗਾ ਅਕਾਲੀ ਦਲ ਕੀ ਕਹਿੰਦਾ ਸਾਨੂੰ ਉਸ ਨਾਲ ਕੋਈ ਮਤਲ ਨਹੀਂ ਅਕਾਲੀ ਦਲ ਹੁਣ ਕਹਿਣ ਜੋਗਾ ਹੀ ਨਹੀਂ ਰਿਹਾ ਅੱਜ ਅਕਾਲੀ ਦਲ ਦੀ ਵਿਧਾਨ ਸਭਾ ਦੇ ਵਿੱਚ ਕੋਈ ਬੰਦਾ ਨਹੀਂ ਉਹ ਮਨਪ੍ਰੀਤਿਆਲੀ ਦੀ ਵਿਚਾਰਾ ਉਹ ਹੁਣ ਕਿਸੇ ਪਾਸੇ ਹੋਰ ਤੁਰਿਆ ਫਿਰਦਾ ਸੁੱਖੀ ਸਾਡੇ ਨਾਲ ਆ ਗਿਆ ਮਜੀਠੀਆ ਜੀ ਦੇ ਜਿਹੜੀ ਵਾਈਫ ਹੈ ਉਹ ਜਾਂਦੀ ਕਦੇ ਨਹੀਂ ਸੀ ਇਹਨਾਂ ਨੂੰ ਕੋਈ ਹੱਕ ਨਹੀਂ ਸਕੂਲਾਂ ਦੇ ਲਈ ਕਿਸੇ ਚੀਜ਼ ਦੀ ਕਮੀ ਅੱਜ ਇੱਥੇ ਖੜੇ ਆ ਕੋਈ ਪੇਰੈਂਟਸ ਕਹਦਣ ਕੋਈ ਬੱਚਾ ਕਹਦੇ ਕਿਸੇ ਚੀਜ਼ ਦੀ ਕਮੀ ਕਿਸੇ ਸਕੂਲ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ 20000 ਸਕੂਲ ਐ ਕੋਈ ਸਕੂਲ ਐਸਾ ਨਹੀਂ ਜਿੱਥੇ ਚਾਰ ਦਿਵਾਰੀ ਨਾ ਹੋਵੇ ਇਸ ਕਰਕੇ ਮੈਂ ਕਹਿਣਾ ਚਾਹਣਾ ਆਪ ਕੁਝ ਕੀਤਾ ਨਹੀਂ ਨੁਕਤਾ ਚੀਨਣੇ ਕਰਨ ਦਾ ਕੋਈ ਅਧਿਕਾਰ ਨਹੀਂ ਕਾਂਗਰਸੀ ਕਹੀ ਜਾਂਦੇ ਤੇ ਕਹਿੰਦੇ ਫਿਨਲੈਂਡ ਕਿਉਂ ਭੇਜਦੇ ਦੂਜੇ ਦੇਸ਼ਾਂ 'ਚ ਕਿਉਂ ਭੇਜਦੇ ਕੋਈ ਕੁਸ਼ ਕਹੀ ਜਾਂਦਾ ਕੋਈ ਕੁਸ਼ ਕਹੀ ਜਾਂਦਾ ਅਸੀਂ ਕੁਝ ਕਰਤਾ ਰਹੇ ਹਾਂ ਅਸੀਂ ਬੱਚਿਆਂ ਦੀ ਬਿਹਤਰੀ ਲਈ ਕਰ ਰਹੇ ਹਾਂ ਪੰਜਾਬ ਦੀ ਬਿਹਤਰੀ ਲਈ ਕਰ ਰਹੇ ਹਾਂ ਤੇ ਇਹਨਾਂ ਦੇ ਢੱਡੀ ਪੀੜ ਕਿਉਂ ਹੁੰਦੀ ਆ ਇਹਨਾਂ ਨੂੰ ਤਕਲੀਫ ਕੀ ਹੈ ਅਸੀਂ ਖਰਚ ਕਰ ਰਹੇ ਹਾਂ ਲੋਕਾਂ ਦੇ ਹਿੱਤ ਦੇ ਲਈ ਕਰ ਰਹੇ ਹਾਂ ਲੋਕ ਦੇ ਖੁਸ਼ ਹੋ ਰਿਹਾ ਕਿੱਡੀ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਆ ਲੋਕ ਕੰਮ ਨੂੰ ਦੇਖਦੇ ਨੇ ਇਹਨਾਂ ਦੇ ਬਿਆਨਾਂ ਨੂੰ ਕੋਈ ਨਹੀਂ ਦੇਖਦਾ ਸਰਕਾਰੀ ਸਕੂਲਾਂ ਦੇ ਅੱਗੇ ਪੰਜਾਬ ਵਾਸੀ ਨੂੰ ਕੀ ਕਹੋਗੇ ਇੱਕ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਲਗਾਤਾਰ ਕਿਤਾਬਾਂ ਦੀ ਲੋਟੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਪਰ ਮਾਪੇ ਪਿਤਾ ਕੁਝ ਬੋਲਦੇ ਨਹੀਂ ਦੇਖੋ ਮੈਂ ਇਹੀ ਬੇਨਤੀ ਕਰੂੰਗਾ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕੋਈ ਫੀਸ ਨਹੀਂ ਲਈ ਜਾਂਦੀ ਵਰਦियां ਫਰੀ ਨੇ ਖਾਣਾ ਫਰੀ ਆ ਤੇ ਉਹ ਇਨਫਰਾਸਟ੍ਰਕਚਰ ਹੈ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਹੈ ਜਿੱਦੇ ਕਮਰਿਆਂ ਦੀ ਕਮੀ ਨਹੀਂ ਕਿਸੇ ਚੀਜ਼ ਦੀ ਕਮੀ ਨਹੀਂ ਸੋ ਬੱਚਿਆਂ ਨੂੰ ਇੱਥੇ ਦਾਖਲ ਕਰੋ ਅਸੀਂ ਅੱਗੇ ਗਰੰਟੀਆ ਲੈ ਜਾਂਦੇ ਅਸੀਂ ਬੱਚਿਆਂ ਨੂੰ ਰੋਜ਼ਗਾਰ ਵੀ ਦੇ ਰਹੇ ਹਾਂ ਸੋ ਇਸ ਕਰਕੇ ਦੇਖੋ ਇਹੀ ਕਹਿ ਸਕਦੇ ਹਾਂ ਅਸੀਂ ਤਾਂ ਕਿ ਬਿਨਾ ਮਤਲਬ ਲੁੱਟੜਾਈ ਨਾ ਕਰੋ ਇੱਥੇ ਤਾਂ ਸਾਰਾ ਕੁਝ ਫਰੀ ਮਿਲਦਾ ਤੇ ਉੱਥੇ ਤੁਸੀਂ ਵੱਧ ਪੈਸਿਆਂ ਦੀਆਂ ਕੋਈ ਸ਼ਿਕਾਇਤਾਂ ਕਰਦਾ ਕੋਈ ਨਹੀਂ ਕਰਦਾ ਦੇਖੋ ਉਹਨਾਂ ਦਾ ਮੈਂਟਰ ਬਾਕੀ ਇੱਥੇ ਸਰਕਾਰੀ ਸਕੂਲਾਂ 'ਚ ਕਰਾਓ ਪੰਜਾਬ ਸਰਕਾਰ ਜੋ ਸਾਨੇ 2022 ਦੇ ਵਿੱਚ ਕਿਹਾ ਸੀ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਮਾਨ ਨੂੰ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਸਾਨੂੰ ਮੌਕਾ ਦਿੱਤਾ ਅਸੀਂ ਨਾਲ ਵਾਅਦਾ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਸਭ ਤੋਂ ਪ੍ਰਾਇੋਰਟੀ ਦੇ ਕਰਾਂਗੇ ਤੇ ਅੱਜ ਅਸੀਂ ਕੀਤੀਆਂ ਨੇ